ਜੀ ਭਾਜੀ, ਕੀ ਨਾਮ ਆਪਣਾ, ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਜੀ?
ਨਹਿਰੂ ਕਲੋਨੀ, ਮਜੀਠਾ ਰੋਡ, ਅੰਮ੍ਰਿਤਸਰ।
ਕੀ ਕਹਿਣਾ ਚਾਹੁੰਦੇ ਤੁਸੀਂ, ਗੁਰਧਾਮਾਂ ਦਰਸ਼ਨ ਕਰਦੇ ਆਏ?
ਹਾਂਜੀ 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 ਪਹਿਲੀ ਵਾਰੀ ਜਾ ਰਹੇ ਜੀ। ਅਸੀਂ ਚਾਰ ਜਾਣਿਆਂ ਨੇ ਅਪਲਾਈ ਕੀਤਾ ਸੀ ਤੇ ਚਾਰਾਂ ਦਾ ਹੀ ਆ ਗਿਆ ਪਾਸ, ਤੇ ਬੜੀ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਉਹਨਾਂ ਨੇ ਆਪਣੇ ਉਸ ਸਥਾਨ ਤੇ ਸੱਦ ਲਿਆ। ਹਰ ਸਿੱਖ ਦਾ ਇਹ ਚਾਅ ਹੁੰਦਾ ਸ਼ੁਰੂ ਤੋਂ ਹੀ ਕਿ ਮਹਾਰਾਜ ਦੇ ਘਰ ਦੇ ਦਰਸ਼ਨ ਕਰਕੇ ਆਈਏ, ਤੋ ਸਾਡੀ ਮਹਾਰਾਜ ਨੇ ਸੁਣ ਲਈ ਹੈ, ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਅਸੀਂ ਚਾਹ ਰਹੇ ਹਾਂ।
ਕਿੰਨੀ ਕੁ ਤਾਂਘ ਸੀ ਦਰਸ਼ਨ ਕਰਨ ਦੀ?
ਬਹੁਤ ਦੱਸੀ ਨਹੀਂ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸਕਦੀ।
ਕਿਹੜੇ ਕਿਹੜੇ ਗੁਰਧਾਮਾਂ ਦਰਸ਼ਨ ਕਰੋਗੇ?
ਇਹ ਪੰਜਾ ਸਾਹਿਬ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਹੋਰ ਜਿਹੜੇ ਅ, ਗੁਰਧਾਮ ਨੇ ਗੁਰੂ ਸਾਹਿਬ ਦੇ, ਸਾਰਿਆਂ ਦੇ ਦਰਸ਼ਨ ਕਰਕੇ ਆਵਾਂਗੇ।
ਧੰਨਵਾਦ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਵਨ ਪਵਿੱਤਰ ਜੀਤ ਕੌਰ ਤੇ ਮੈਂ ਐਚ ਟੀ ਰਿਟਾਇਰ ਹੋਈ ਹਾਂ ਜੀ, ਤੇ ਮੇਰੇ ਮਨ 'ਚ ਬਹੁਤ ਤਮੰਨਾ ਹੈ ਰਿਟਾਇਰਮੈਂਟ ਤੋਂ ਬਾਅਦ ਆ ਮੈਂ ਇਹੀ ਸੋਚਿਆ ਸੀ ਕਿ ਮੈਂ ਹਮੇਸ਼ਾ ਗੁਰੂ ਜਿੱਥੇ ਜਿੱਥੇ ਵੀ ਦਰਸ਼ਨ ਕਰਾਂਗੇ, ਗੁਰੂਆਂ ਦੇ ਜਨਮ ਸਥਾਨ ਜਿੱਥੇ ਜਿੱਥੇ ਆ, ਤੇ ਬਾਕੀ ਗੁਰਧਾਮਾਂ ਦੇ ਦਰਸ਼ਨ ਹੋ ਗਏ ਸੀ, ਸਿਰਫ ਇਹ ਨਨਕਾਣਾ ਸਾਹਿਬ ਪੱਟੇ ਰਹਿ ਗਏ ਸੀਗੇ ਪਾਕਿਸਤਾਨ ਦੇ। ਤੇ ਜਿਸ ਦਿਨ ਦਾ ਪਾਸਪੋਰਟ ਲਾਇਆ, ਡੇਲੀ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰੀਦੀ ਆ, ਵਾਹਿਗੁਰੂ ਨੇ ਸੁਣ ਲਈ ਆ। ਚਾਰ ਮੈਂਬਰਾਂ ਦੇ ਲਾਏ ਸੀ ਅਸੀਂ ਪਾਸਪੋਰਟ, ਚਾਰਾਂ ਦਾ ਲੱਗ ਗਿਆ ਵੀਜ਼ਾ। ਬਾਬਾ ਜੀ ਦੀ ਬਹੁਤ ਕਿਰਪਾ, ਅੰਦਰੋਂ ਮਤਲਬ ਬਿਆਨ ਨਹੀਂ ਕਰ ਸਕਦੀ ਕਿੰਨੀ ਖੁਸ਼ੀ ਆ। ਵਾਹਿਗੁਰੂ ਇਸ ਤਰ੍ਹਾਂ ਸਿਰ ਤੇ ਹੱਥ ਰੱਖਣ ਤੇ ਦਰਸ਼ਨ ਦਿਦਾਰੇ ਬਖਸ਼ਦੇ ਰਹਿਣ ਤੇ ਚੜ੍ਹਦੀ ਕਲਾ 'ਚ ਜਾਈਏ ਸਾਰੇ, ਪਰ ਸੰਗਤਾਂ ਤੇ ਚੜ੍ਹਦੀ ਕਲਾ 'ਚ ਆਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਵਨ ਪਵਿੱਤਰ ਜੀਤ ਕੌਰ ਤੇ ਮੈਂ ਐਚ ਟੀ ਰਿਟਾਇਰ ਹੋਈ ਹਾਂ ਜੀ, ਤੇ ਮੇਰੇ ਮਨ 'ਚ ਬਹੁਤ ਤਮੰਨਾ ਹੈ ਰਿਟਾਇਰਮੈਂਟ ਤੋਂ ਬਾਅਦ ਆ ਮੈਂ ਇਹੀ ਸੋਚਿਆ ਸੀ ਕਿ ਮੈਂ ਹਮੇਸ਼ਾ ਗੁਰੂ ਜਿੱਥੇ ਜਿੱਥੇ ਵੀ ਦਰਸ਼ਨ ਕਰਾਂਗੇ, ਗੁਰੂਆਂ ਦੇ ਜਨਮ ਸਥਾਨ ਜਿੱਥੇ ਜਿੱਥੇ ਆ, ਤੇ ਬਾਕੀ ਗੁਰਧਾਮਾਂ ਦੇ ਦਰਸ਼ਨ ਹੋ ਗਏ ਸੀ, ਸਿਰਫ ਇਹ ਨਨਕਾਣਾ ਸਾਹਿਬ ਪੱਟੇ ਰਹਿ ਗਏ ਸੀਗੇ ਪਾਕਿਸਤਾਨ ਦੇ। ਤੇ ਜਿਸ ਦਿਨ ਦਾ ਪਾਸਪੋਰਟ ਲਾਇਆ, ਡੇਲੀ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰੀਦੀ ਆ, ਵਾਹਿਗੁਰੂ ਨੇ ਸੁਣ ਲਈ ਆ। ਚਾਰ ਮੈਂਬਰਾਂ ਦੇ ਲਾਏ ਸੀ ਅਸੀਂ ਪਾਸਪੋਰਟ, ਚਾਰਾਂ ਦਾ ਲੱਗ ਗਿਆ ਵੀਜ਼ਾ। ਬਾਬਾ ਜੀ ਦੀ ਬਹੁਤ ਕਿਰਪਾ, ਅੰਦਰੋਂ ਮਤਲਬ ਬਿਆਨ ਨਹੀਂ ਕਰ ਸਕਦੀ ਕਿੰਨੀ ਖੁਸ਼ੀ ਆ। ਵਾਹਿਗੁਰੂ ਇਸ ਤਰ੍ਹਾਂ ਸਿਰ ਤੇ ਹੱਥ ਰੱਖਣ ਤੇ ਦਰਸ਼ਨ ਦਿਦਾਰੇ ਬਖਸ਼ਦੇ ਰਹਿਣ ਤੇ ਚੜ੍ਹਦੀ ਕਲਾ 'ਚ ਜਾਈਏ ਸਾਰੇ, ਪਰ ਸੰਗਤਾਂ ਤੇ ਚੜ੍ਹਦੀ ਕਲਾ 'ਚ ਆਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।